ਸਿਫਤੀ ਦਾ ਘਰ ਸ਼ਹਿਰ ਅੰਮ੍ਰਿਤਸਰ, ਪੰਜਾਬ ਦਾ ਉਹ ਸ਼ਹਿਰ ਜਿਹੜਾ ਆਪਣੇ ਕਲਚਰ, ਆਪਣੀ ਵਿਰਾਸਤ, ਆਪਣੇ ਹੈਰੀਟੇਜ ਦੇ ਕਰਕੇ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ, ਜਿੱਥੋਂ ਦੇ ਪਾਪੜ ਵੜੀਆਂ, ਜਿੱਥੋਂ ਦੀਆਂ ਫੁਲਕਾਰੀਆਂ, ਜੁੱਤੀਆਂ ਤੇ ਪਤਾ ਨਹੀਂ ਹੋਰ ਕਿੰਨੀਆਂ ਚੀਜ਼ਾਂ ਦੇਸ਼ ਦੁਨੀਆ ਦੇ ਵਿੱਚ ਮਸ਼ਹੂਰ ਨੇ। ਪਰ ਤੁਹਾਨੂੰ ਪਤਾ ਹੈ ਕਿ ਅੰਮ੍ਰਿਤਸਰ ਦੀ ਇੱਕ ਐਸੀ ਚੀਜ਼ ਹੈ ਜਿਹੜੀ ਦੁਨੀਆ ਦੇ ਵਿੱਚ ਇੰਨੀ ਕੁ ਜ਼ਿਆਦਾ ਮਸ਼ਹੂਰ ਹੈ ਕਿ ਉਹਦੇ ਲਈ ਖਾਸ ਤੌਰ ਤੇ ਇੱਥੇ ਆਰਡਰ ਆਉਂਦੇ ਨੇ, ਤੇ ਉਹ ਹੈ ਚੈਸ। ਕਿ ਬੜੇ ਘੱਟ ਲੋਕ ਨੇ ਜਿਹੜੇ ਜਾਣਦੇ ਨੇ ਕਿ ਇਹ ਸਿਰਫ ਪੰਜਾਬ ਜਾਂ ਦੇਸ਼ ਲੈਵਲ ਤੇ ਨਹੀਂ ਤਾਂ ਵਰਲਡ ਲੈਵਲ ਤੇ ਚੈਸ ਇੱਥੇ ਦੀ ਫੇਮਸ ਹੈ।
ਹਾਂ, ਇੱਥੇ ਦਾ ਖਾਣਾ ਪੀਣਾ ਤਾਂ ਖੈਰ ਸਭ ਨੂੰ ਪਤਾ ਹੀ ਹੈ ਫੇਮਸ, ਪਰ ਇੱਥੇ ਦੀ ਚੈਸ ਪੂਰੇ ਵਰਲਡ 'ਚ ਫੇਮਸ ਹੈ, ਸ਼ਾਇਦ ਕਈ ਬੰਦਿਆਂ ਨੂੰ ਨਹੀਂ ਪਤਾ। ਦੇਖੋ ਜੀ, ਜਿਹੜੀ ਅੰਮ੍ਰਿਤਸਰ ਦੀ ਚੈਸ ਹੈ ਪੂਰੀ ਦੁਨੀਆ 'ਚ ਬੜੀ ਫੇਮਸ ਹੈਗੀ ਹੈ।
ਹੂੰ
ਬਹੁਤ ਐਕਸਕਲੂਸਿਵ ਜਿਹੜੇ ਸੈੱਟ ਬਣਦੇ ਜਾਂ ਗ੍ਰੈਂਡ ਮਾਸਟਰ ਜਾਂ ਚੈਂਪੀਅਨਸ਼ਿਪ ਹੁੰਦੀਆਂ, ਉਹ ਸਾਰੀਆਂ ਚੈਸ ਅੰਮ੍ਰਿਤਸਰ 'ਚ ਬਣ ਕੇ ਜਾਂਦੀ ਹੈ। ਇਹ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਕਿਤੇ ਨਹੀਂ ਹੈਗਾ। ਜਿਹੜੀ ਵੀ ਖੂਬਸੂਰਤੀ ਤੁਸੀਂ ਦੇਖਦੇ ਪਏ ਹੋ, ਇਹ ਸਾਰੀ ਹੱਥ ਦੀ ਬਣੀ ਖੂਬਸੂਰਤੀ। ਇਹ ਜਿੰਨੀ ਵੀ ਕਾਰੀਗਰੀ ਹੈਗੀ ਹੈ, ਇਹ ਸਾਰੀ ਆਟੋਮੈਟਿਕ ਮਸ਼ੀਨ ਦੀ ਤੇ ਕੁਝ ਵੀ ਨਹੀਂ ਬਣਿਆ।
ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਤੋਂ ਤੁਸੀਂ ਅੱਜ ਜਦੋਂ ਬਿਜ਼ਨਸ ਦੇ ਵਿੱਚ ਦੇਖਦੇ ਹੋ, ਕੀ ਫਰਕ ਹੈ?
ਉਦੋਂ ਜਦੋਂ ਚੈਸ ਬਣਦੀ ਸੀ, ਉਦੋਂ ਇੰਨੀ ਜ਼ਿਆਦਾ ਟੈਕਨੋਲੋਜੀ ਨਹੀਂ, ਟੈਕਨੋਲੋਜੀ ਤੇ ਸੇਮ ਚੱਲ ਰਹੀ ਹੈ, ਟੂਲਸ, ਟੂਲਿੰਗ ਵਗੈਰਾ ਜਾਂ ਡਿਜ਼ਾਈਨਿੰਗ ਇਸ ਲੈਵਲ ਦੀ ਨਹੀਂ ਸੀ ਜੋ ਅਸੀਂ ਅੱਜ ਲੈਵਲ 'ਤੇ ਬਣਾ ਦਿੱਤੀ ਹੈ। ਇਹ ਜਿਹੜੀ ਵੀ ਖੂਬਸੂਰਤੀ ਤੁਸੀਂ ਦੇਖਦੇ ਪਏ ਹੋ, ਇਹ ਸਾਰੀ ਹੱਥ ਦੀ ਬਣੀ ਖੂਬਸੂਰਤੀ ਔਰ ਹੈਂਡਮੇਡ ਵੀ ਇਸ ਤਰ੍ਹਾਂ ਦੀ ਕਲੈਰਿਟੀ ਦਿੱਤੀ ਗਈ ਹੈ। ਜੇ ਦਸ ਪੀਸ ਵੀ ਤੁਸੀਂ ਉਠਾਓਗੇ ਨਾ, ਤੇ ਦਸ ਦੇ ਦਸ ਸੇਮ ਹੈ, ਤੁਹਾਨੂੰ ਪਤਾ ਨਹੀਂ ਲੱਗ ਪਾਏਗਾ ਕਿ ਇਹ ਆਟੋਮੈਟਿਕ ਮਸ਼ੀਨ ਤੇ ਬਣੀ ਹੈ ਕਿ ਇਹ ਮੈਨੂਅਲੀ ਬਣੀ ਹੈ। ਸੀ ਐਨ ਸੀ ਮਸ਼ੀਨਾਂ ਵੀ ਆ ਗਈਆਂ, ਉਹ ਵੀ ਇਹ ਚੀਜ਼ ਪੋਸੀਬਲ ਨਹੀਂ ਕਰ ਪਾਉਂਦੀ ਜੋ ਅਸੀਂ ਬਣਾ ਰਹੇ ਹਾਂ ਚੈਸ।
ਫਿਰ ਤਾਂ ਤੁਹਾਨੂੰ ਆਪਣੇ ਕਾਰੀਗਰ ਬੜੇ ਸੰਭਾਲ ਕੇ ਰੱਖਣੇ ਪੈਂਦੇ ਹੋਣਗੇ।
ਹਾਂ ਜੀ, ਅਸੀਂ ਪੂਰਾ ਧਿਆਨ ਰੱਖਦੇ ਹਾਂ। ਹੁਣ ਉਹਨਾਂ ਦੀ ਜਿਸ ਤਰ੍ਹਾਂ ਮੈਂ ਥਰਡ ਜਨਰੇਸ਼ਨ ਹੈ, ਕਈ ਐਸੇ ਮੇਰੇ ਵਰਕਰਸ ਵੀ ਹੈ ਕਿ ਜਿਹੜੇ ਉਹਨਾਂ ਦੀ ਸੈਕਿੰਡ ਜਾਂ ਥਰਡ ਜਨਰੇਸ਼ਨ ਸਾਡੇ ਕੋਲ ਕੰਮ ਕਰਦੇ।
ਹੂੰ ਇੱਕ ਵਰਲਡ ਲੈਵਲ ਤੇ ਤਾਂ ਰੈਕਗਨਾਈਜੇਸ਼ਨ ਮਿਲੀ ਹੈ, ਪਰ ਸਾਡੇ ਦੇਸ਼ ਦੇ ਵਿੱਚ ਚੈਸ ਦੀ ਜਾਂ ਅੰਮ੍ਰਿਤਸਰ ਦੀ ਇੰਨੀ ਖੁੱਲ੍ਹ ਕੇ ਗੱਲ ਨਹੀਂ ਹੁੰਦੀ।
ਤੇ ਸਾਡੇ ਇੱਥੇ ਇੱਕ ਵੀ ਐਸਾ ਪਲੇਅਰ ਨਹੀਂ ਨਿਕਲਿਆ ਜਿਹੜਾ ਚੈਸ ਦੀ ਫੀਲਡ ਦੇ ਵਿੱਚ ਅੱਗੇ ਨਿਕਲਿਆ।
ਕੋਈ ਕਿੱਸਾ ਤੁਹਾਡੇ ਨਾਲ ਜੁੜਿਆ ਚੈਸ ਦਾ ਜਿਹੜਾ ਤੁਸੀਂ ਦੱਸਣਾ ਚਾਹੋ ਕਿ ਖਾਸ ਤੌਰ ਤੇ ਕਿਸੇ ਨੇ ਚੈਸ ਦੀ ਡਿਮਾਂਡ ਕੀਤੀ, ਜਾਂ ਕੋਈ ਐਸਾ ਜਿਹੜਾ ਤੁਹਾਨੂੰ ਲੱਗਦਾ ਕਿ ਲਾਈਫ ਲੌਂਗ ਯਾਦ ਰਹੇਗਾ?
ਨੈਕਸਟ ਡੇ ਮਾਰਨਿੰਗ ਮੈਨੂੰ ਸਵੇਰੇ ਦਸ ਵਜੇ ਕਾਲ ਆਉਂਦਾ ਪੰਦਰਾਂ ਅਗਸਤ ਵਾਲੇ ਦਿਨ ਕਿ ਵੀ ਮੈਂ ਏਅਰਪੋਰਟ ਆ ਗਈ ਹਾਂ, ਮੈਨੂੰ ਪਿਕ ਕਰ, ਤੇ ਮੈਂ ਉਹ ਚੈਸ ਲੈਣ ਆਈ ਹਾਂ ਸਿੰਗਾਪੁਰ ਤੋਂ।
ਇਹ ਜਿੰਨੀ ਕਾਰੀਗਰੀ ਤੁਸੀਂ ਦੇਖੀ, ਵੱਖ-ਵੱਖ ਤਰ੍ਹਾਂ ਦੀ ਲੱਕੜ, ਇੰਨੀ ਸਾਰੀ ਜਿਹੜੀ ਕਾਬਿਲ ਟੀਮ ਹੈ ਉਹ ਤੁਸੀਂ ਦੇਖੀ, ਪਰ ਕਹਿੰਦੇ ਕਿ <clears throat> ਇੰਨੀ ਕਾਰੀਗਰੀ ਦੇ ਪਿੱਛੇ ਇੱਕ ਕਾਰਗਰ ਇਨਸਾਨ ਵੀ ਹੁੰਦਾ ਹੈ ਜਿਹੜਾ ਇਸ ਵੇਲੇ ਸਾਡੇ ਨਾਲ ਮੌਜੂਦ ਨੇ, Rishi Sharma. Rishi, welcome to Punjabi Post.
Thank you, thank you ਜੀ।
ਕੀ ਹਾਲ ਚਾਲ ਨੇ?
ਬਹੁਤ ਵਧੀਆ ਜੀ।
ਤੇ ਵੈਸੇ ਤੁਸੀਂ ਆਪ ਵੀ ਸ਼ਤਰੰਜ ਦੀ ਬਾਜ਼ੀ ਲਾਉਂਦੇ ਹੋ?
ਹਾਂਜੀ, ਬਟ ਇੰਨਾ ਰੈਗੂਲਰ ਨਹੀਂ ਕਰਦਾ।
ਹੂੰ ਇਹ ਇੰਨਾ ਵੱਡਾ ਫੈਕਟ ਹੈ Amritsar ਦਾ, ਪਰ ਕਿਉਂਕਿ Amritsar ਦੀ ਵੈਸੇ ਹੀ ਹਰ ਇੱਕ ਚੀਜ਼ ਇੰਨੀ ਮਸ਼ਹੂਰ ਹੈ ਕਿ ਬੜੇ ਘੱਟ ਲੋਕ ਨੇ ਜਿਹੜੇ ਜਾਣਦੇ ਨੇ ਕਿ ਇਹ ਸਿਰਫ ਪੰਜਾਬ ਜਾਂ ਦੇਸ਼ ਲੈਵਲ ਤੇ ਨਹੀਂ ਤਾਂ ਵਰਲਡ ਲੈਵਲ ਤੇ ਚੈਸ ਇੱਥੇ ਦੀ ਫੇਮਸ ਹੈ।
ਹਾਂ, ਪਰ ਆਂਦੀ ਹੈ ਸਾਰੀ ਚੀਜ਼। ਦੇਖੋ ਜੀ, ਜਿਹੜੀ Amritsar ਦੀ ਚੈਸ ਹੈ ਪੂਰੀ ਦੁਨੀਆ 'ਚ ਬੜੀ ਫੇਮਸ ਹੈਗੀ ਆ।
ਹੂੰ
ਬਹੁਤ ਐਕਸਕਲੂਸਿਵ ਜਿਹੜੇ ਸੈੱਟ ਬਣਦੇ ਜਾਂ ਗ੍ਰੈਂਡ ਮਾਸਟਰ ਜਾਂ ਚੈਂਪੀਅਨਸ਼ਿਪ ਹੁੰਦੀ ਹੈ, ਉਹ ਸਾਰੀਆਂ ਚੈਸ Amritsar 'ਚ ਬਣ ਕੇ ਜਾਂਦੀ ਹੈ। ਇਹ ਪੂਰੇ ਇੰਡੀਆ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਕਿਤੇ ਨਹੀਂ ਹੈਗਾ ਤੇ ਇੰਡੀਆ ਦੇ ਵਿੱਚ ਵੀ ਸਿਰਫ Amritsar ਨੂੰ ਦੇਣ ਹੈ।
ਹੂੰ ਹੂੰ
ਤੇ ਅਸੀਂ ਇਸ ਚੀਜ਼ ਨੂੰ ਬੜਾ ਪ੍ਰਾਊਡ ਫੀਲ ਕਰਦੇ ਹਾਂ ਕਿ ਮੈਂ ਇਸੇ ਬਿਜ਼ਨਸ ਦੀ ਥਰਡ ਜਨਰੇਸ਼ਨ ਆ। ਮੇਰੇ ਗ੍ਰੈਂਡਫਾਦਰ ਨੇ ਸ਼ੁਰੂ ਕੀਤਾ ਸੀ ਕੰਮ, ਜਿਸ ਨੂੰ ਮੇਰੇ ਫਾਦਰ ਨੇ ਵੀ ਬੜੇ ਅੱਛੇ ਤਰੀਕੇ ਨਾਲ ਉਹਨੂੰ ਨਿਭਾਇਆ ਤੇ ਹੁਣ ਮੈਂ ਤੇ ਮੇਰਾ ਬ੍ਰਦਰ ਅਸੀਂ ਦੋਨੋਂ ਇਹਨੂੰ ਅੱਗੇ ਚਲਾਉਂਦੇ ਪਏ।
ਬਲੈਸਡ ਫੀਲ ਕਰਦੇ ਹੋ ਕਿ Amritsar ਦੇ ਵਿੱਚ ਆ, ਕਿਉਂਕਿ Amritsar ਦੀ ਤਾਂ ਹਰ ਇੱਕ ਚੀਜ਼ ਖਾਸ ਹੈ?
ਹਾਂ, ਇੱਥੇ ਦਾ ਖਾਣਾ ਪੀਣਾ ਤਾਂ ਖੈਰ ਸਭ ਨੂੰ ਪਤਾ ਹੀ ਹੈ ਫੇਮਸ, ਪਰ ਇੱਥੇ ਦੀ ਚੈਸ ਪੂਰੇ ਵਰਲਡ 'ਚ ਫੇਮਸ ਹੈ। ਸ਼ਾਇਦ ਕਈ ਬੰਦਿਆਂ ਨੂੰ ਨਹੀਂ ਪਤਾ, ਪਰ ਜਿੰਨਾ ਜਿਨ੍ਹਾਂ ਨੂੰ ਪਤਾ ਲੱਗਦੀ ਹੈ ਉਹ ਬੜਾ ਖੁਸ਼ ਹੁੰਦਾ ਵਾ। ਕਈ ਵਾਰੀ ਲੋਕੀ ਆ ਕੇ ਇੱਥੇ ਸਾਨੂੰ ਵਿਸ਼ਿਜ਼ ਵੀ ਦਿੰਦੇ ਆ, ਕਾਲਸ ਵੀ ਕਰਦੇ ਆ ਕਿ ਜੀ ਸਾਨੂੰ ਬੜਾ ਪ੍ਰਾਊਡ ਫੀਲ ਹੁੰਦਾ ਜੀ ਕਿ ਸਾਡੇ ਸ਼ਹਿਰ ਇੰਨਾ ਤਰੱਕੀ ਕਰਦਾ ਪਿਆ ਤੇ ਸਾਡੇ ਪੂਰੀ ਦੁਨੀਆ 'ਚ ਨਾਂ ਰੋਸ਼ਨ ਹੁੰਦਾ ਪਿਆ।
ਹੂੰ ਹੂੰ ਇਹ ਮੈਨੂੰ ਲੱਗਦਾ ਕਿ ਥੋੜਾ ਜਿਹਾ ਹਿਡਨ ਜ਼ਰੂਰ ਰਹਿ ਗਿਆ ਹੈ ਇੰਨੇ ਵੱਡੇ ਲੈਵਲ ਤੇ।
ਹਾਂਜੀ,
ਜਿਹੜੇ ਤਾਂ ਚੈਸ ਦੇ ਮਾਹਿਰ ਨੇ, ਜਿਹੜੇ ਖੇਡਦੇ ਨੇ, ਉਹਨਾਂ ਨੂੰ ਤਾਂ ਪਤਾ ਹੈ, ਪਰ ਸ਼ਾਇਦ ਆਮ ਲੋਕਾਂ ਨੂੰ ਪਤਾ ਨਾ ਹੋਵੇ ਕਿ ਕੁਲਚਿਆਂ ਤੇ ਪਾਪੜ ਤੇ ਜੁੱਤੀਆਂ ਤੋਂ ਇਲਾਵਾ ਇਹ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਵਰਲਡ ਲੈਵਲ ਤੇ ਜਿਹੜਾ Amritsar ਨੂੰ ਖਾਸ ਬਣਾਉਂਦਾ ਹੈ ਕਿ ਇੱਥੋਂ ਦੀ ਚੈਸ ਨਾ ਸਿਰਫ ਆਪਣੀ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਬਲਕਿ ਹੋਰ ਕਮਿਊਨਿਟੀਜ਼ ਦੇ ਵਿੱਚ ਬੜੀ ਚਰਚਿਤ ਹੈ। ਰਿਸ਼ੀ, ਸਭ ਤੋਂ ਪਹਿਲਾਂ ਇਹ ਦੱਸੋ ਕਿ ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਤੋਂ ਤੁਸੀਂ ਅੱਜ ਜਦੋਂ ਬਿਜ਼ਨਸ ਦੇ ਵਿੱਚ ਦੇਖਦੇ ਹੋ, ਕੀ ਫਰਕ ਹੈ?
ਦੇਖੋ ਜੀ, ਉਸ ਟਾਈਮ ਦੀ ਚੈਸ ਤੇ ਅੱਜ ਦੀ ਚੈਸ ਬਹੁਤ ਜ਼ਿਆਦਾ ਅੰਤਰ ਹੋ ਚੁੱਕਾ ਵਾ। ਉਦੋਂ ਜਦੋਂ ਚੈਸ ਬਣਦੀ ਸੀ, ਉਦੋਂ ਇੰਨੀ ਜ਼ਿਆਦਾ ਟੈਕਨੋਲੋਜੀ ਨਹੀਂ, ਟੈਕਨੋਲੋਜੀ ਤੇ ਸੇਮ ਚੱਲ ਰਹੀ ਹੈ, ਟੂਲਸ, ਟੂਲਿੰਗ ਵਗੈਰਾ ਜਾਂ ਡਿਜ਼ਾਈਨਿੰਗ ਇਸ ਲੈਵਲ ਦੀ ਨਹੀਂ ਸੀ ਜੋ ਅਸੀਂ ਅੱਜ ਲੈਵਲ ਤੇ ਬਣਾ ਦਿੱਤੀ ਹੈ।
ਹੂੰ
ਡੇ ਬਾਈ ਡੇ ਮਾਡਰਨਿਟੀ ਆ ਰਹੀ ਹੈ ਚੈਸ ਦੇ ਵਿੱਚ, ਡਿਜ਼ਾਈਨਿੰਗ ਬੜੀ ਅੱਛੀ ਦੇ ਰਹੇ ਹਾਂ ਅਸੀਂ। ਇਹਦੇ ਵਿੱਚ ਹੁਣ ਬੜੀ ਤਰ੍ਹਾਂ ਦੇ ਫਾਰਮਸ ਹੈ, ਸਟੌਂਟਨ, ਪ੍ਰੀ ਸਟੌਂਟਨ, ਇਸ ਤਰ੍ਹਾਂ ਕਰਕੇ ਡਿਜ਼ਾਈਨਿੰਗ ਹੈਗੀ ਹੈ। ਦੁਨੀਆ ਦੀ ਬੜੀ ਬੜੀ ਪੁਰਾਣੀ ਕੰਪਨੀ ਹੈ ਜਿਹੜੀ ਚੈਸ ਬਣਾਉਂਦੀ ਸੀ, ਉਹ ਸਾਡੇ ਨਾਲ ਕਨੈਕਟਡ ਹੈਗੀਆਂ।
ਹੂੰ ਹੂੰ
ਬੜੀ ਬੜੀ ਕੰਪਨੀਆਂ ਸਾਡੇ ਨਾਲ ਕੰਟੈਕਟਡ ਹੈਗੀਆਂ, ਜਿਹੜੇ ਸਾਡੇ ਕੋਲ ਰੈਗੂਲਰ ਆਪਣੇ ਡਿਜ਼ਾਈਨ ਕਰ ਤਿਆਰ ਕਰਵਾਉਂਦੇ ਨੇ।
ਤੁਸੀਂ ਬਾਹਰਲੇ ਮੁਲਕਾਂ ਨੂੰ ਐਕਸਪੋਰਟ ਕਰਦੇ ਹੋ?
ਸਾਡਾ ਬਾਹਰਲੇ ਮੁਲਕਾਂ ਦੇ ਸਾਰੇ ਵਰਲਡ ਦੇ ਵਿੱਚ ਚੈਸ ਚੱਲਦੀ ਹੈ।
ਤੇ ਅਸੀਂ ਪਿੱਛੇ ਦੇਖ ਰਹੇ ਹਾਂ ਕਿ ਇਹ ਜਿਹੜੀ ਕਾਰਵਿੰਗ ਕੀਤੀ ਗਈ ਹੈ, ਬਹੁਤ ਹੀ ਬਰੀਕੀ ਦੇ ਨਾਲ ਕੀਤੀ ਗਈ ਹੈ। ਅਸੀਂ ਹੁਣ ਮੈਨੂੰ ਲੱਗਦਾ ਕਿ ਇਹਨੂੰ ਤਾਂ ਸ਼ਬਦਾਂ 'ਚ ਵੀ ਨਹੀਂ ਬਿਆਨ ਕੀਤਾ ਜਾ ਸਕਦਾ ਜਿੰਨੀ ਇਹਦੀ ਖੂਬਸੂਰਤੀ ਹੈ।
ਦੇਖੋ ਜੀ, ਹਾਂ, ਮੈਂ ਤੁਹਾਨੂੰ ਦੱਸਦਾ, ਇਹ ਜਿੰਨੀ ਵੀ ਕਾਰੀਗਰੀ ਹੈਗੀ ਹੈ, ਇਹ ਸਾਰੀ ਆਟੋਮੈਟਿਕ ਮਸ਼ੀਨ ਦੀ ਤੇ ਕੁਝ ਵੀ ਨਹੀਂ ਬਣਿਆ, ਇਹ ਸਾਰੀ ਹੈਂਡਮੇਡ ਹੈ।
ਹੂੰ ਹੂੰ
ਮੀਨਸ ਔਰ ਹੈਂਡਮੇਡ ਵੀ ਇਸ ਤਰ੍ਹਾਂ ਦੀ ਕਲੈਰਿਟੀ ਦਿੱਤੀ ਗਈ ਹੈ, ਜੇ ਦਸ ਪੀਸ ਵੀ ਤੁਸੀਂ ਉਠਾਓਗੇ ਨਾ ਤੇ ਦਸ ਦੇ ਦਸ ਸੇਮ ਹੈ, ਤੁਹਾਨੂੰ ਪਤਾ ਨਹੀਂ ਲੱਗ ਪਾਏਗਾ ਕਿ ਇਹ ਆਟੋਮੈਟਿਕ ਮਸ਼ੀਨ ਤੇ ਬਣੀ ਹੈ ਕਿ ਇਹ ਮੈਨੂਅਲੀ ਬਣੀ ਹੈ, ਬਟ ਇਹ ਬਣੀ ਸਾਰੀ ਮੈਨੂਅਲੀ ਹੋਈ ਹੈ।
ਤੇ ਇੱਥੇ ਇਹ ਵੀ ਗੱਲ ਇੱਕ ਸਾਹਮਣੇ ਆਉਂਦੀ ਹੈ ਕਿ ਇੱਥੇ ਦੀ ਚੈਸ ਇਸ ਕਰਕੇ ਵੀ ਖਾਸ ਹੈ ਕਿਉਂਕਿ ਕਈ ਲੱਕੜ ਦੀ ਵੈਰਾਈਟੀ ਇਦਾਂ ਦੀ ਹੈ ਜਿਹੜੀ ਕੱਲੀ ਇੰਡੀਆ 'ਚ ਹੀ ਮਿਲਦੀ ਹੈ।
ਨਹੀਂ, ਇਹੋ ਜਿਹਾ ਨਹੀਂ ਹੈਗਾ, ਪੋਲੈਂਡ 'ਚ ਵੀ ਅੱਛੀ ਲੱਕੜੀ ਮਿਲਦੀ ਹੈ, ਹੋਰ ਵੀ ਕਈ ਐਸੇ ਸਬਬਸ ਹੈ ਜਿਹੜੇ ਅੱਛੀ ਲੱਕੜੀ ਪ੍ਰੋਵਾਈਡ ਕਰਦੇ ਆ। ਬਟ ਹਾਂ, ਕੁਝ ਕਾਰੀਗਰ ਜੈਸੇ ਨਾਈਟ, ਸਾਡੇ ਚੈਸ 'ਤੇ ਸਭ ਤੋਂ ਵੱਡਾ ਜਿਹਨੂੰ ਕਿਹਾ ਜਾਵਾਂਗੇ ਥੰਬ ਹੈ ਕਿ ਨਾਈਟ ਕਾਰਵਿੰਗ।
ਹੂੰ ਹੂੰ
ਨਾਈਟ ਕਾਰਵਿੰਗ Amritsar ਤੋਂ ਇਲਾਵਾ ਕਿਤੇ ਪੋਸੀਬਲ ਹੋ ਹੀ ਨਹੀਂ ਪਾਈ। ਜਿਸ ਲੈਵਲ ਦੇ ਇਸ ਬੜੇ ਪਿਆਰੇ ਪਿਆਰੇ ਅੱਛੇ ਕਰਾਫਟਸਮੈਨ ਇੱਥੇ ਹੈਗੇ ਆ, ਜਿਹੜੀ ਬੜੀ ਮਿਹਨਤ ਨਾਲ ਕਰਦੇ ਆ, ਜੋ ਅਸੀਂ ਉਹਨਾਂ ਨੂੰ ਸਮਝਾਈਏ, ਜਿਸ ਤਰ੍ਹਾਂ ਦਾ ਸਾਡੇ ਦਿਮਾਗ 'ਚ ਆਪਣਾ ਮਾਈਂਡ ਚੱਲਦੇ ਚੀਜ਼ ਚੱਲਦੀ ਹੋਵੇ, ਉਹੀ ਉਹਨਾਂ ਨੂੰ ਸਮਝਾਈਏ, ਉਹ ਪੂਰੀ ਹੂ ਬਹੂ ਸਾਨੂੰ ਪਿਕਚਰ ਉਤਾਰ ਕੇ ਦੇ ਦਿੰਦੇ ਜੋ ਸਾਨੂੰ ਚਾਹੀਦੀ। ਇਹ ਜਿਹੜੀ ਖੂਬੀ ਹੈਗੀ ਹੈ ਪੂਰੀ ਦੁਨੀਆ 'ਚ ਕਿਤੇ ਹੋਰ ਨਹੀਂ ਮੈਂ ਦੇਖੀ, ਹਾਲੇ ਤੱਕ ਤਾਂ ਨਹੀਂ ਦੇਖੀ। ਮੀਨਸ ਹੁਣ ਸੀ ਐਨ ਸੀ ਮਸ਼ੀਨਾਂ ਵੀ ਆ ਗਈਆਂ, ਉਹ ਵੀ ਇਹ ਚੀਜ਼ ਪੋਸੀਬਲ ਨਹੀਂ ਕਰ ਪਾਉਂਦੀ ਜੋ ਅਸੀਂ ਬਣਾ ਰਹੇ ਹਾਂ ਚੈਸ।
ਫਿਰ ਤਾਂ ਤੁਹਾਨੂੰ ਆਪਣੇ ਕਾਰੀਗਰ ਬੜੇ ਸੰਭਾਲ ਕੇ ਰੱਖਣੇ ਪੈਂਦੇ ਹੋਣਗੇ।
ਹਾਂ ਜੀ, ਅਸੀਂ ਪੂਰਾ ਧਿਆਨ ਰੱਖਦੇ ਹਾਂ। ਹੁਣ ਉਹਨਾਂ ਦੀ ਜਿਸ ਤਰ੍ਹਾਂ ਮੈਂ ਥਰਡ ਜਨਰੇਸ਼ਨ ਹੈ, ਕਈ ਐਸੇ ਮੇਰੇ ਵਰਕਰਸ ਵੀ ਹੈ ਕਿ ਜਿਹੜੇ ਉਹਨਾਂ ਦੀ ਸੈਕਿੰਡ ਜਾਂ ਥਰਡ ਜਨਰੇਸ਼ਨ ਸਾਡੇ ਕੋਲ ਕੰਮ ਕਰਦੇ ਪਈ ਹੈ।
ਹੂੰ ਇਹ ਚੈਸ ਇੱਕ ਇਦਾਂ ਦੀ ਚੀਜ਼ ਹੈ ਜਿਹੜੀ ਪਲਾਸਟਿਕ ਦੇ ਵਿੱਚ ਵੀ ਆਉਂਦੀ ਹੈ ਤੇ ਫਿਰ ਜਾਂਦੇ ਜਾਂਦੇ ਬੜੀ ਇੱਕ ਕਹਿੰਦੇ ਨਾ ਕਿ ਖਸਤਾ ਲੱਕੜ ਤੇ ਵੀ ਪਹੁੰਚ ਜਾਂਦੀ ਹੈ। ਇਹ ਕਿੱਥੋਂ ਸ਼ੁਰੂ ਹੁੰਦਾ, ਰੇਟ ਕਿੱਥੇ ਤੱਕ ਪਹੁੰਚਦਾ ਹੈ?
ਇਹ ਦੇਖੋ ਜੀ, ਜੇ ਅਸੀਂ ਪਲਾਸਟਿਕ ਦੀ ਗੱਲ ਕਰੀਏ ਤਾਂ ਪਲਾਸਟਿਕ ਦਾ ਚੈਸ ਪੰਜਾਹ ਰੁਪਏ ਸੌ ਰੁਪਏ ਤੋਂ ਚਾਲੂ ਹੋ ਜਾਂਦਾ, ਤੇ ਜੇ ਅਸੀਂ ਇਸ ਕਰਾਫਟਮੈਨਸ਼ਿਪ 'ਤੇ ਆਏ ਜਿਹੜੀ ਅਸੀਂ ਡਿਜ਼ਾਈਨਿੰਗ ਕਰਦੇ ਹਾਂ, ਇਹ ਤਕਰੀਬਨ ਪੰਜ ਸੌ ਹਜ਼ਾਰ ਤੋਂ ਚਾਲੂ ਹੋ ਕੇ ਇਨ ਲੱਖ ਲੱਖਸ ਦੇ ਵਿੱਚ ਪਹੁੰਚ ਜਾਂਦਾ, ਲੱਖ, ਦੋ ਲੱਖ, ਤਿੰਨ ਲੱਖ, ਮੀਨਸ ਉਸ ਤੋਂ ਉੱਤੇ ਵੀ ਚੈਸ ਬਣਦੀਆਂ ਨੇ।
ਹੂੰ ਓਕੇ, ਤੇ ਫਿਰ ਆ ਕੇ ਕਦੇ ਲੋਕ ਕਹਿੰਦੇ ਨੇ ਨਾ ਕਿ ਇਹ ਤਾਂ ਬੜੀ ਤੁਸੀਂ ਮਹਿੰਗੀ ਲਾਤੀ ਹੈ?
ਨਹੀਂ ਜੀ, ਇਸ ਤਰ੍ਹਾਂ ਮੈਂ ਹਾਲੇ ਤੱਕ ਤਾਂ ਨਹੀਂ ਸੁਣਿਆ। ਮੇਬੀ ਹਾਂ ਕੁਝ ਕਸਟਮਰਸ ਕਹਿੰਦੇ ਆ, ਬਟ ਜਿਹੜਾ ਘਰੋਂ ਚੈਸ ਲੈਣਾ ਹੈ ਅੱਛੀ ਕੁਆਲਿਟੀ ਦੀ, ਪਰ ਜਦੋਂ ਉਹਦੇ ਸਾਹਮਣੇ ਚੈਸ ਦੇ ਪੀਸਿਸ ਪਏ ਹੁੰਦੇ ਆ, ਮੈਨੂੰ ਨਹੀਂ ਲੱਗਦਾ ਕਿ ਹਾਲੇ ਤੱਕ ਮੈਨੂੰ ਕਿਸੇ ਨੇ ਕਿਹਾ ਕਿ ਵੀ ਇੰਨੇ ਪੈਸੇ ਕਿਉਂ ਲੈਂਦੇ ਪਏ।
ਹੂੰ ਤੇ ਇਹ ਅਸੀਂ ਦੇਖ ਰਹੇ ਹੋ ਕਿ ਪਿੱਛੇ ਇਹਨਾਂ ਦੇ ਉੱਪਰ ਕਲਰ ਵੀ ਥੋੜਾ ਜਿਹਾ ਡਿਫਰੈਂਟ ਕੀਤਾ ਗਿਆ ਹੈ, ਤੇ ਪਿੱਛੇ ਇਹ ਜਿਹੜੀ ਜਿਹੜੀਆਂ ਖਾਸ ਪੀਸਿਸ ਪਏ ਨੇ, ਇਹਨਾਂ ਦੇ ਉੱਪਰ ਪਾਰਟਿਕੂਲਰ ਕੋਈ ਤਸਵੀਰਾਂ ਵੀ ਬਣਾਈਆਂ ਗਈਆਂ ਨੇ। ਸੋ ਇਹ ਇਹ ਵੀ ਤਸਵੀਰਾਂ ਵੀ ਬਣ ਜਾਂਦੀਆਂ ਨੇ ਕਿ ਜੇ ਮੈਂ ਤੁਹਾਨੂੰ ਕਹਾਂ?
ਦੇਖੋ ਜੀ, ਇਹ ਜਿਹੜੇ ਚੈਸ ਹੈਗੇ, ਹਾਂ ਬਣ ਤੇ ਸਭ ਕੁਝ ਜਾਏਗਾ। ਅਸੀਂ ਇਸ ਚੀਜ਼ ਦਾ ਪ੍ਰਾਊਡ ਪ੍ਰਾਊਡ ਫੀਲ ਕਰਦੇ ਹਾਂ ਕਿ ਸਾਡੇ ਕਰਾਫਟਸਮੈਨ ਇੰਨੇ ਕੁ ਕੈਪੇਬਲ ਹੈਗੇ ਆ ਤੇ ਅਸੀਂ ਕੋਈ ਵੀ ਕਸਟਮਰ ਡਿਫੀਕਲਟ ਤੋਂ ਡਿਫੀਕਲਟ ਚੈਸ ਲੈ ਕੇ ਆਉਂਦਾ, ਅਸੀਂ ਨਾ ਨਹੀਂ ਕਰਦੇ ਉਹਨੂੰ, ਅਸੀਂ ਬਣਾ ਦਿੰਦੇ ਹਾਂ।
ਹੂੰ
ਮੀਨਸ ਕਿਸੇ ਦੀ ਫੇਸ ਬਣਾਉਣਾ, ਇਸ ਇਹ ਬੜੇ ਡਿਫੀਕਲਟ ਚੈਸ ਹੁੰਦੇ ਆ, ਐਂਡ it takes around ਬਹੁਤ ਜ਼ਿਆਦਾ ਟਾਈਮ ਲੈਂਦਾ ਇਹਨਾਂ, ਪਰ ਅਸੀਂ ਕਰ ਦਿੰਦੇ ਹਾਂ ਇਹਨੂੰ।
ਅੱਛਾ, ਤੇ ਇੱਥੇ ਜਿਹੜੇ ਵੱਡੇ ਸਾਈਜ਼ਸ ਪਏ ਹੋਏ ਨੇ, ਵੈਸੇ ਤਾਂ ਉਹ ਮੈਨੂੰ ਲੱਗਦਾ ਤੁਸੀਂ ਵੈਸੇ ਸ਼ੋਅ ਲਈ ਰੱਖੇ ਨੇ ਇੱਕ 'ਚ।
ਨਹੀਂ, ਸ਼ੋਅ ਵਾਸਤੇ ਨਹੀਂ ਹੁੰਦੇ, ਬਟ ਕਈ ਕਸਟਮਰਸ ਹੈ, ਜਿਸ ਤਰ੍ਹਾਂ ਫੋਰਨ 'ਚ ਸਾਡੇ ਬਹੁਤ ਕਸਟਮਰ ਹੈ, ਉਹ ਕਹਿੰਦੇ ਸਾਡਾ ਹੱਥ ਵੱਡਾ ਹੈਗਾ ਬਟ ਸਾਨੂੰ ਵੱਡੇ ਚੈਸ ਚਾਹੀਦੇ, ਸਾਡੇ ਛੋਟੇ ਪੀਸਿਸ ਸਾਡੇ ਹੱਥ 'ਚ ਨਹੀਂ ਆਉਂਦੇ। ਕੋਈ ਛੇ ਫੁੱਟ ਟਾਲ ਹੈ, ਕੋਈ ਸਾਢੇ ਛੇ ਫੁੱਟ ਟਾਲ ਹੈ, ਤੇ ਉਹ ਵੱਡੇ ਪੀਸਿਸ ਪਸੰਦ ਕਰਦੇ।
ਓਕੇ,
ਕਿਸੇ ਨੇ ਡੈਕੋਰੇਸ਼ਨ ਪਰਪਸ ਵਾਸਤੇ ਚਾਹੀਦਾ, ਮੀਨਸ ਹੋਮ ਡੈਕੋਰਸ ਲੋਕੀ ਬੜੇ ਲੈਂਦੇ ਆ, ਚੈਸ ਟੇਬਲਸ, ਬੜੇ ਲਗਜ਼ਰੀ ਚੈਸ ਸੈਟਸ ਲੈਂਦੇ ਸਾਡੇ ਕੋਲ, ਤੇ ਉਹ ਸਾਰੇ ਯੂਜ਼ ਹੁੰਦੇ ਸਾਡੇ।
ਹੂੰ
ਇਹਦੇ ਵਿੱਚ ਮੈਮ, ਹਾਂ, ਨਹੀਂ, ਕੋਨ ਨਹੀਂ ਹੈ, ਚੈਸ ਪੀਸਿਸ ਹੀ ਹੈ, ਡਿਫਰੈਂਟ ਡਿਜ਼ਾਈਨ ਦੇ, ਜਰਮਨ ਕੰਪਨੀ ਦੇ ਡਿਜ਼ਾਈਨ ਹੈ।
ਇਹ ਕੋਨ ਲੱਗ ਰਹੀ ਹੈ। ਓਕੇ।
ਇਹਦੇ ਵਿੱਚ ਜੀ ਅਸੀਂ ਚੈਸ ਨੂੰ ਵੇਟਡ ਕਰਨ ਵਾਸਤੇ, ਕਿਉਂਕਿ ਚੈਸ ਪੀਸਿਸ ਅਗਰ ਖਾਲੀ ਵਿਦਆਊਟ ਇਸ ਤਰ੍ਹਾਂ ਯੂਜ਼ ਕਰਾਂਗੇ ਤਾਂ ਚੈਸ ਬੋਰਡ ਤੇ ਡਿੱਗ ਜਾਣਗੇ ਵਾਈਲ ਖੇਲਦੇ ਹੋਏ।
ਹੂੰ ਹੂੰ
ਇਸ ਕਰਕੇ ਇਹਦੇ ਵਿੱਚ ਅਸੀਂ ਲੋਹੇ ਦੇ ਪੀਸਿਸ ਛੋਟੇ ਛੋਟੇ ਪਾਉਂਦੇ ਪਏ। ਤੁਸੀਂ ਦੇਖੋਗੇ ਛੋਟੇ ਛੋਟੇ ਆਇਰਨ ਪਲੱਗਸ ਪਏ ਆ, ਜਿਹੜੇ ਕਿ ਲੜਕਾ ਇਹਦੇ ਵਿੱਚ ਪਾ ਕੇ ਉੱਤੇ ਪੀਓਪੀ ਦੀ, ਪਲਾਸਟਰ ਆਫ ਪੈਰਿਸ the covering ਕਰਦਾ ਪਿਆ ਤਾਂ ਕਿ ਉਹ ਸਕ੍ਰੈਚ ਨਾ ਦੇਣ ਕਿਸੇ ਚੈਸ ਤੇ।
ਓਕੇ। ਹੂੰ ਹੂੰ ਹੂੰ
ਤੇ ਇਸ ਤੋਂ ਬਾਅਦ ਇਹਦੇ ਤੇ ਬੇਸ ਪੈਡ ਲੱਗਣਗੇ, ਗ੍ਰੀਨ ਕਲਰ ਦੀ ਪੈਡ, ਤਾਂ ਕਿ ਸਕ੍ਰੈਚ ਨਾ ਦੇਣ।
ਇਹ ਹੈਵੀ ਕਰਨ ਦਾ ਜਿਹੜਾ ਚੈਸ ਨੂੰ ਪ੍ਰੋਸੈਸ ਹੈ, ਉਹ ਸਾਰਿਆਂ ਦੇ ਵਿੱਚ ਹੁੰਦਾ ਹੈ ਜਾਂ ਇਹ ਸਿਰਫ ਸਪੈਸ਼ਲ ਹੈ?
ਹਾਂਜੀ। ਨਹੀਂ ਜੀ ਨਹੀਂ, ਸਾਰਿਆਂ ਦੇ ਵਿੱਚ ਹੁੰਦਾ।
ਸਾਰਿਆਂ ਦੇ ਵਿੱਚ ਹੀ ਹੁੰਦਾ, just to make it heavy ਤੁਸੀਂ ਉਹਦੇ ਵਿੱਚ ਕੁਛ ਨਾ ਕੁਛ ਪਾਉਂਦੇ ਹੋ।
ਹਾਂਜੀ, ਸਾਰਿਆਂ ਦੇ ਜਸਟ, ਹਾਂਜੀ, ਕੁਛ ਨਹੀਂ, ਸਿਰਫ ਲੋਹਾ ਪਏਗਾ ਜਾਂ ਲੈਡ ਪਏਗਾ, ਸਿੱਕਾ ਪਏਗਾ।
ਓਕੇ। ਤੇ ਉਸ ਤੋਂ ਇਲਾਵਾ ਅਸੀਂ ਜਿਸ ਤਰ੍ਹਾਂ ਦੇਖ ਰਹੇ ਹਾਂ, ਇਹ ਇਹ ਸਾਰੇ
ਇਹ ਦੇਖੋ ਨਾ, ਇਹਦੇ ਵਿੱਚ ਪਿਆ, ਤੁਸੀਂ ਭਾਵੇਂ ਪੀਸ ਚੁੱਕ ਲਓ।
ਇਹ ਸਿਰਫ
ਹਾਂਜੀ, ਪੀਓਪੀ ਨਾਲ ਕਵਰ ਕਰਕੇ ਨਾ ਇਹਨੂੰ ਪਲੇਨ ਕਰ ਦਿੱਤਾ।
ਬਣੇਗਾ ਫਾਈਨਲੀ। ਇੱਕ ਇੰਡਸਟਰੀ ਅਸੀਂ ਇਹਨੂੰ ਕਹਿ ਸਕਦੇ ਹਾਂ ਕਿ ਇਹ ਜਿਹੜੀ, ਕਿਉਂਕਿ chess of course India the game ਹੈ, ਚੈਸ ਕੈਪੀਟਲ ਇੰਡੀਆ ਨੂੰ ਕਿਹਾ ਜਾਂਦਾ ਹੈ, ਪਰ ਰਿਸ਼ੀ ਜੀ, ਮੰਨਦੇ ਹੋ ਕਿ ਇੱਕ ਵਰਲਡ ਲੈਵਲ ਤੇ ਤਾਂ ਰੈਕਗਨਾਈਜੇਸ਼ਨ ਮਿਲੀ ਹੈ, ਪਰ ਸਾਡੇ ਦੇਸ਼ ਦੇ ਵਿੱਚ ਚੈਸ ਦੀ ਜਾਂ Amritsar ਦੀ ਇੰਨੀ ਖੁੱਲ੍ਹ ਕੇ ਗੱਲ ਨਹੀਂ ਹੁੰਦੀ?
ਦੇਖੋ ਜੀ, ਮੈਂ ਬੜੀ ਵਾਰੀ, ਮੀਨਸ ਹੋਰ ਵੀ ਜਿੱਥੇ ਮੇਰੇ ਇੰਟਰਵਿਊ ਹੈ, ਮੈਂ ਬੜੀ ਵਾਰੀ ਇਸ ਚੀਜ਼ ਨੂੰ ਉਠਾਇਆ, ਮੁੱਦਾ ਉਠਾਇਆ ਕਿ ਵੀ ਜਿਹੜੀ ਚੈਸ ਦੀ ਰੈਕੋਗਨਾਈਜੇਸ਼ਨ, ਤੁਹਾਡਾ ਜਿੱਥੇ ਬੇਸ ਹੈਗਾ, ਇੰਡੀਆ 'ਚ ਬੇਸ ਹੈਗਾ ਚੈਸ ਦਾ, ਇੱਕ ਸਾਊਥ ਇੰਡੀਆ 'ਚ ਸਾਡੇ ਐਡੇ ਅੱਛੇ ਅੱਛੇ ਪਲੇਅਰਸ ਨਿਕਲਦੇ ਪਏ ਆ, ਵਰਲਡ ਚੈਂਪੀਅਨ ਨਿਕਲਦੇ ਪਏ ਆ, ਬਟ ਸਾਊਥ ਇੰਡੀਆ ਤੋਂ ਅਸੀਂ ਜਦੋਂ ਇੱਧਰਲੀ ਸਾਈਡ ਆ ਜਾਈਏ, ਨਾਰਥ ਇੰਡੀਆ ਵੱਲ ਆ ਜਾਈਏ, ਤੇ ਸਾਡੇ ਇੱਥੇ ਇੱਕ ਵੀ ਐਸਾ ਪਲੇਅਰ ਨਹੀਂ ਨਿਕਲਿਆ ਜਿਹੜਾ ਚੈਸ ਦੀ ਫੀਲਡ ਦੇ ਵਿੱਚ ਅੱਗੇ ਨਿਕਲਿਆ।
ਹੂੰ
ਇਹ 'ਚ ਗੌਰਮੈਂਟ ਨੂੰ ਚਾਹੀਦਾ, ਮੀਨਸ ਮੈਂ ਤਾਂ ਸੈਂਟਰ ਗੌਰਮੈਂਟ ਨੂੰ ਵੀ ਅਪੀਲ ਕਰਾਂਗਾ ਕਿ ਜਿਹੜੀ ਸਾਡੀ ਆਰਮੀ ਬੈਠੀ ਹੈ ਜਾਂ ਹੋਰ ਵੀ ਫੋਰਸਿਸ, ਨੇਵੀ ਹੈ, ਮੀਨਸ ਹੋਰ ਵੀ ਜਿਹੜੀ ਬੀ ਐਸ ਐਫ ਹੈਗੀ ਹੈ, ਫੋਰਸਿਸ ਹੈਗੀਆਂ, ਇਹਨਾਂ ਨੂੰ ਵੀ ਕੰਪਲਸਰੀ ਕਰ ਦਿੱਤਾ ਚੈਸ ਜਾਵੇ ਕਿ ਵੀ ਇਹਨਾਂ ਦਾ ਖੇਲਣਾ ਬਹੁਤ ਜ਼ਰੂਰੀ ਹੈ।
ਹੂੰ
Because ਚੈਸ ਤੁਹਾਨੂੰ ਸਿਰਫ ਇੱਕ ਟਾਈਮ ਵੇਸਟ ਜਾਂ ਤੁਸੀਂ ਕਹਿ ਨਹੀਂ ਸਕਦੇ ਕਿ ਤੁਹਾਡਾ ਟਾਈਮ ਵੇਸਟ ਹੋ ਰਿਹਾ ਹੈ, ਸਿਰਫ ਟਾਈਮ ਤੁਹਾਡਾ ਕੰਜ਼ਿਊਮ ਨਹੀਂ ਹੋ ਰਿਹਾ, ਇਹ ਤੁਹਾਡਾ ਦਿਮਾਗ ਨੂੰ ਪ੍ਰੋਸੈਸ ਵੀ ਕਰਦੀ ਹੈ।
ਹੂੰ
ਇਹ ਤੁਹਾਡੇ ਦਿਮਾਗ 'ਚ ਇੰਨੀ ਸਟੇਬਿਲਿਟੀ ਰਹਿੰਦੀ ਹੈ ਕਿ ਮੀਨਸ ਤੁਸੀਂ ਕੋਈ ਡਿਸੀਜਨ ਲੈਣਾ, you will think hundred times ਕਿ ਵੀ ਮੈਂ ਇਹ ਡਿਸੀਜਨ ਸਹੀ ਲੈ ਰਿਹਾ, ਗਲਤ ਲੈ ਰਿਹਾ। ਜਿਸ ਤਰ੍ਹਾਂ ਤੁਸੀਂ ਚੈਸ ਖੇਡਦੇ ਹੋ, ਤੁਹਾਨੂੰ ਆਪਣੀ ਤੇ ਨਾਲ ਗੇਮ ਦਾ ਪਤਾ ਹੁੰਦਾ, ਤੁਸੀਂ ਦੂਸਰੇ ਦਾ ਵੀ ਸੋਚਦੇ ਹੋ ਕਿ ਉਹ ਕਿਹੜਾ ਚਾਲ ਚੱਲੇਗਾ, ਉਹ ਕਿਹੜੀ ਗੇਮ ਖੇਲੇਗਾ ਜਿੰਨਾ ਮੈਂ ਹਾਰ ਸਕਦਾ ਵਾਂ।
ਹੂੰ
ਇਸ ਤਰ੍ਹਾਂ ਤੁਸੀਂ ਆਪਣੇ ਬਿਜ਼ਨਸ 'ਚ ਯੂਜ਼ ਕਰ ਸਕਦੇ ਹੋ। ਬੱਚੇ ਇਸ ਚੀਜ਼ ਦਾ ਬੜਾ ਬੈਨੀਫਿਟ ਲੈ ਸਕਦੇ ਆ ਕਿ ਵੀ ਮੈਂ ਇਹੀ ਚਾਹੁੰਦਾ ਕਿ ਵੀ ਮੈਂ ਨਹੀਂ ਕਹਿੰਦਾ ਕਿ ਵੀ ਪਲਾਸਟਿਕ ਦੀ ਲਓ, ਲੱਕੜੀ ਦੀ ਲਓ, ਚੈਸ ਜਿਹੜੀ ਮਰਜ਼ੀ ਲਓ, ਪਰ ਬੱਚਿਆਂ ਨੂੰ ਕੰਪਲਸਰੀ ਕਰ ਦੀਜੀਏ ਐਜ਼ ਅ ਸਬਜੈਕਟ ਕਿ ਹਰ ਬੱਚਾ ਖੇਲੇ, ਤਾਂ ਕਿ ਉਹਦੇ ਬ੍ਰੇਨ ਦੀ ਇੰਪਰੂਵਮੈਂਟ ਹੋਰ ਜ਼ਿਆਦਾ ਹੋਏ, ਤਾਂ ਕਿ ਉਹ ਹੋਰ ਇੰਟੈਲੀਜੈਂਟ ਬਣੇ। ਉਹ ਕੁਝ ਵੀ ਕਰਨ ਤੋਂ ਪਹਿਲਾਂ ਲਾਈਫ ਦੇ ਵਿੱਚ ਸੌ ਵਾਰੀ ਸੋਚੇ ਕਿ ਵੀ ਮੈਂ ਸਹੀ ਕਰ ਰਿਹਾ, ਗਲਤ ਕਰ ਰਿਹਾ।
ਕਦੇ ਇਦਾਂ ਵੀ ਹੋਇਆ ਹੈ ਕਿ ਕੋਈ ਕਿੱਸਾ ਤੁਹਾਡੇ ਨਾਲ ਜੁੜਿਆ ਚੈਸ ਦਾ ਜਿਹੜਾ ਤੁਸੀਂ ਦੱਸਣਾ ਚਾਹੋ ਕਿ ਖਾਸ ਤੌਰ ਤੇ ਕਿਸੇ ਨੇ ਚੈਸ ਦੀ ਡਿਮਾਂਡ ਕੀਤੀ, ਜਾਂ ਕੋਈ ਐਸਾ ਜਿਹੜਾ ਤੁਹਾਨੂੰ ਲੱਗਦਾ ਕਿ ਲਾਈਫ ਲੌਂਗ ਯਾਦ ਰਹੇਗਾ?
ਹਾਂਜੀ, ਮੇਰੇ ਕੁਝ ਕਿੱਸੇ ਹੈਗੇ ਲਾਈਫ ਦੇ ਵਿੱਚ, ਬੜੇ ਅੱਛੇ ਕਸਟਮਰਸ ਕਈ ਵਾਰੀ ਤੁਹਾਡੇ ਕੋਲ ਆ ਜਾਂਦੇ ਨੇ। ਇੱਕ ਵਾਰੀ ਮੈਂ ਸਿੰਗਾਪੁਰ ਤੋਂ ਮੈਨੂੰ ਇੱਕ ਲੇਡੀ ਦਾ ਕਾਲ ਆਇਆ ਚੌਦਾਂ ਅਗਸਤ ਨੂੰ, ਮੀਨਸ ਦੋ ਹਜ਼ਾਰ ਉੱਨੀ ਜਾਂ ਵੀਹ ਦੀ ਗੱਲ ਹੈਗੀ ਆ, ਤੇ ਉਹਨੇ ਕਾਲ ਕੀਤਾ ਕਿ "ਰਿਸ਼ੀ, do you have this chess ready with you?"
ਹੂੰ
ਤੇ ਮੈਂ ਉਹਨਾਂ ਨੂੰ ਜਵਾਬ ਦਿੱਤਾ, ਜੀ ਹਾਂ, ਰੈਡੀ ਹੈ। ਤੇ ਮੈਂ ਨੈਕਸਟ ਡੇ, ਉਹਨਾਂ ਨੇ ਕੁਛ ਨਹੀਂ ਦੱਸਿਆ ਕਿ ਵੀ ਮੈਂ ਆ ਰਹੀ ਹਾਂ ਜਾਂ ਨਹੀਂ ਆ ਰਹੀ, ਮੈਨੂੰ ਚਾਹੀਦਾ ਕਿ ਨਹੀਂ ਚਾਹੀਦਾ। ਨੈਕਸਟ ਡੇ ਮਾਰਨਿੰਗ ਮੈਨੂੰ ਸਵੇਰੇ ਦਸ ਵਜੇ ਕਾਲ ਆਉਂਦਾ ਪੰਦਰਾਂ ਅਗਸਤ ਵਾਲੇ ਦਿਨ ਕਿ ਵੀ ਮੈਂ ਏਅਰਪੋਰਟ ਆ ਗਈ ਹਾਂ, ਮੈਨੂੰ ਪਿਕ ਕਰ, ਤੇ ਮੈਂ ਉਹ ਚੈਸ ਲੈਣ ਆਈ ਹਾਂ ਸਿੰਗਾਪੁਰ ਤੋਂ। ਤੇ ਜਦੋਂ ਮੈਂ ਲੈਣ ਜਾਂਦਾ, ਆਈ ਵਾਸ ਸਟੰਡ ਕਿ ਵੀ ਇੱਕ ਇਨਸਾਨ ਐਡੀ ਦੂਰੋਂ ਚੈਸ ਖਰੀਦਣ ਵਾਸਤੇ ਆ ਰਿਹਾ। ਤੇ ਉਹਨਾਂ ਨੇ ਆ ਕੇ ਮੇਰੇ ਕੋਲ ਚੈਸ ਖਰੀਦਿਆ ਤੇ ਨਾਲ ਹੀ ਸ਼ਾਮੀ ਫਲਾਈਟ ਫੜ ਕੇ ਸਿੰਗਾਪੁਰ ਵਾਪਸ ਚਲੇ ਗਏ, ਕਿਉਂਕਿ ਉਹਨਾਂ ਦਾ ਨੈਕਸਟ ਡੇ ਬੇਟਾ ਦਸ ਸਾਲਾਂ ਬਾਅਦ ਅਮਰੀਕਾ ਤੋਂ
ਸਿੰਗਾਪੁਰ ਆ ਰਿਹਾ ਸੀ।
ਸਿੰਗਾਪੁਰ ਆ ਰਿਹਾ ਸੀ ਆਪਣੀ ਮਦਰ ਕੋਲ ਫੋਰਐਵਰ। ਤੇ ਉਸ ਉਹਦੇ ਬੇਟੇ ਨੂੰ ਬੜੀ ਅੱਛੀ ਲੱਗਦੀ ਚੈਸ, ਉਹ ਬੜਾ ਅੱਛਾ ਪਸੰਦ ਕਰਦਾ ਚੈਸ ਨੂੰ, ਤੇ ਉਹਦੀ ਮਦਰ ਨੂੰ ਬੜੀ ਕੇਅਰ ਸੀ, ਤੇ ਜਿਸ ਕਰਕੇ ਉਹ ਸਪੈਸ਼ਲੀ ਉੱਥੋਂ ਦੀ ਇੱਥੇ ਆਈ ਹੈ ਚੈਸ ਖਰੀਦਣ ਵਾਸਤੇ ਤੇ ਆਪਣੇ ਬੇਟੇ ਨੂੰ ਉਹਨੇ ਪ੍ਰੈਜ਼ੈਂਟ ਕੀਤਾ।
ਤੇ ਇਹ ਜਦੋਂ ਉਹਨਾਂ ਨੇ ਸਰਚ ਕੀਤਾ ਤਾਂ ਉਹਨਾਂ ਨੂੰ ਪਤਾ ਲੱਗਾ ਕਿ Amritsar ਦੇ ਵਿੱਚ ਬੈਸਟ ਮਿਲਦੀ ਹੈ, ਸਿੰਗਾਪੁਰ ਦੇ ਵਿੱਚ ਉਹਨਾਂ ਨੂੰ ਕਿਤੇ ਚੈਸ ਨਹੀਂ ਮਿਲੀ।
ਨਹੀਂ, ਇਹ ਜਿਹੜੀ ਚੈਸ ਹੈਗੀ ਹੈ, ਜਾਂ ਤੇ ਤੁਹਾਨੂੰ ਆਨਲਾਈਨ ਹੀ ਮਿਲੇਗੀ ਤੇ ਜਾਂ ਤੁਹਾਨੂੰ Amritsar ਰੈਡੀ ਮਿਲੇਗੀ।
ਵੈਸੇ ਤੁਸੀਂ ਰਿਸ਼ੀ ਜੀ ਕਦੇ ਆਪਣੇ ਲੈਵਲ ਤੇ ਆਪਣੀ ਇੰਡਸਟਰੀ ਦੇ ਲੋਕਾਂ ਦੇ ਨਾਲ ਮਿਲ ਕੇ ਕਦੇ ਇਨੀਸ਼ੀਏਟਿਵ ਲੈਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਨੂੰ ਵੱਡੇ ਲੈਵਲ ਤੇ ਪ੍ਰਮੋਟ ਕੀਤਾ ਜਾਵੇ, ਪਤਾ ਲੱਗ ਸਕੇ ਲੋਕਾਂ ਨੂੰ ਕਿ Amritsar ਦੇ ਵਿੱਚ ਇਹ ਹਿਡਨ ਜਿਹੜਾ ਟੈਲੈਂਟ ਹੈ ਕਾਰੀਗਰਾਂ ਦਾ?
ਮੈਂ ਜੀ ਬੜੀ ਵਾਰੀ ਕੋਸ਼ਿਸ਼ ਕੀਤੀ ਹੈ ਜੀ। ਈਵਨ ਮੈਂ ਆਪਣੀ ਸਟੇਟ ਲੈਵਲ, ਸਟੇਟ ਗੌਰਮੈਂਟ ਨੂੰ ਵੀ ਇੱਕ ਵਾਰੀ ਲੈਟਰ ਪਾਈ ਸੀ ਕਿ ਵੀ ਇਸ ਚੀਜ਼ ਨੂੰ ਪ੍ਰਮੋਟ ਕਰੋ, ਇਹ ਚੈਸ ਬੜੀ ਅੱਛੀ ਚੀਜ਼ ਹੈਗੀ ਹੈ, ਇਹਨੂੰ ਸਕੂਲਾਂ 'ਚ ਖਿਲਾਓ ਬੱਚਿਆਂ ਨੂੰ ਤੇ ਇਹਨੂੰ ਥੋੜ੍ਹਾ ਜਿਹਾ ਪੋਪੂਲੈਰਿਟੀ ਦਾ ਚਾਹੀਦੀ ਹੈ। ਬਟ ਹਾਲੇ ਤੱਕ ਮੈਨੂੰ ਕੋਈ ਜਵਾਬ ਨਹੀਂ ਆਇਆ ਕੁਛ ਜਿਸ ਬਾਰੇ ਕਿ ਵੀ ਉਹਨਾਂ ਵੱਲੋਂ ਕੋਈ ਵਿਚਾਰ ਆਏ ਹੋਣ ਕਿ ਵੀ ਅਸੀਂ ਇਹਨੂੰ ਕੀਤਾ ਜਾਏ। ਬਟ ਇਹ ਬੜੀ ਇੰਪੋਰਟੈਂਟ ਚੀਜ਼ ਹੈ ਜਿਸ ਚੀਜ਼ ਨੂੰ ਮਿਸ ਕੀਤਾ ਜਾ ਰਿਹਾ।
ਹੋ ਸਕਦਾ ਕਿ ਹੁਣ ਜਦੋਂ ਤੁਹਾਡੀ ਗੱਲ ਲੋਕਾਂ ਤੱਕ ਪਹੁੰਚੇਗੀ ਤਾਂ ਬਹੁਤ ਸਾਰੇ ਲੋਕ ਤੁਹਾਡੇ ਤੱਕ ਅਪਰੋਚ ਵੀ ਕਰਨ। ਤੇ ਕਈ ਵਾਰ ਇੱਦਾਂ ਹੁੰਦਾ ਕਿ ਲੋਕਲ ਆਮ ਲੋਕਾਂ ਦੀ ਬੜੀ ਥਿੰਕਿੰਗ ਹੁੰਦੀ ਹੈ ਕਿ ਅਸੀਂ ਦੁਕਾਨ ਤੋਂ ਨਹੀਂ ਚੀਜ਼ ਲੈਣੀ, ਅਸੀਂ ਸਿੱਧਾ ਜਾ ਕੇ ਫੈਕਟਰੀ ਦੇ ਵਿੱਚੋਂ ਲਈਏ, ਤੇ ਤੁਸੀਂ ਇੱਦਾਂ ਡੀਲ ਕਰਦੇ ਹੋ?
ਨਹੀਂ, ਇਸ ਤਰ੍ਹਾਂ ਡੀਲ ਕਰਦੇ ਹਾਂ, ਬਟ ਜਿਹੜੀ ਚੀਜ਼ ਇਹ ਹੈਗੀ ਹੈ ਤੁਹਾਨੂੰ ਦੁਕਾਨ ਤੋਂ ਨਹੀਂ ਮਿਲੇਗੀ। ਇਸ ਲੈਵਲ ਦੀ ਚੈਸ ਅਸੀਂ ਦੁਕਾਨਾਂ 'ਤੇ ਨਹੀਂ ਵੇਚਦੇ, ਦੁਕਾਨਦਾਰ ਰੱਖਦੇ ਵੀ ਨਹੀਂ ਇਹਨੂੰ, ਕਿਉਂਕਿ ਇਹ ਥੋੜ੍ਹੀ ਐਕਸਪੈਂਸਿਵ ਚੀਜ਼ ਹੈ, ਇਹਨੂੰ ਬਣਨ 'ਚ ਟਾਈਮ ਲੱਗਦਾ।
ਹੂੰ ਹੂੰ
ਇਹਦੀ ਜਿਹੜੀ ਲੱਕੜੀ ਵੀ ਯੂਜ਼ ਕਰਦੇ ਹਾਂ, ਬੜੀ ਐਕਸਕਲੂਸਿਵ ਲੱਕੜੀ ਹੁੰਦੀ ਹੈ, ਅਤੇ ਇਹ ਹਰ ਦੁਕਾਨਦਾਰ ਆਪਣੀ ਦੁਕਾਨ 'ਤੇ ਨਹੀਂ ਰੱਖ ਸਕਦਾ।
ਤੇ ਤੁਸੀਂ ਇਹ ਸਿਰਫ ਇੱਥੇ ਬਣਾਉਣ ਦਾ ਕੰਮ ਕਰਦੇ ਹੋ ਜਾਂ ਜਿਹੜੀ ਇਹਦੀ ਪੈਕੇਜਿੰਗ ਵੀ ਹੁੰਦੀ ਹੈ ਪ੍ਰੋਪਰ ਬਾਕਸਸ ਦੇ ਵਿੱਚ ਪੈਕ ਹੋ ਕੇ ਵੀ ਇੱਥੋਂ ਹੀ ਜਾਂਦੀ ਹੈ?
ਸਭ ਕੁਝ ਇੱਥੇ ਇਹਦਾ ਚੈਸ ਬੋਰਡ, ਚੈਸ ਪੀਸਿਸ, ਸਾਰਾ ਕੁਝ ਇੱਥੇ ਬਾਕਸ ਪੈਕ ਕਰਕੇ ਹੀ ਤਿਆਰ ਹੁੰਦਾ ਕੰਪਲੀਟ।
ਤੇ ਅੱਜ ਕੱਲ੍ਹ ਅਸੀਂ ਦੇਖਿਆ ਚੈਸ ਦੇ ਬੜੇ ਲੈਦਰ ਦੇ ਬਾਕਸਸ ਵੀ ਆਏ ਨੇ, ਬੜੇ ਹੋਰ ਤਰ੍ਹਾਂ ਦੇ ਵੀ ਬਾਕਸਸ ਆਏ ਨੇ।
ਹਾਂਜੀ, ਸਭ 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 ਮਿਲਦਾ ਜੀ।
ਸੋ ਉਹ ਟਾਈਮ ਦੇ ਟਾਈਮ ਨਾਲ ਨਾਲ ਅਪਡੇਟ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਆਉਣ ਵਾਲੇ ਟਾਈਮ ਦੇ ਵਿੱਚ ਚੈਸ ਦੀ ਇੰਡਸਟਰੀ ਨੂੰ ਜਾਂ ਚੈਸ ਦੀ ਗੇਮ ਨੂੰ ਤੁਸੀਂ ਕਿੱਥੇ ਤੱਕ ਦੇਖਦੇ ਹੋ?
ਦੇਖੋ ਜੀ, ਜਿੰਨੀ ਕੁ ਪਪੂਲੈਰਿਟੀ ਇਹਨੂੰ ਫੋਰਨ 'ਚ ਮਿਲਦੀ ਪਈ ਹੈ, ਪੂਰੇ ਵਰਲਡ ਲੈਵਲ 'ਤੇ ਮਿਲਦੀ ਪਈ ਹੈ, ਇੰਡੀਅਨ ਗ੍ਰੈਂਡ ਮਾਸਟਰ ਇੰਨੇ ਅੱਛੇ ਨਿਕਲਦੇ ਪਏ। ਇਹ ਚੈਸ ਮੇਰੇ ਖਿਆਲ 'ਚ ਕਈ ਸਕੂਲਾਂ 'ਚ, ਜਿਸ ਤਰ੍ਹਾਂ ਸਪੇਨ ਦੇ ਕੁਝ ਸਕੂਲਾਂ 'ਚ ਕੰਪਲਸਰੀ ਕਰ ਦਿੱਤੀ ਗਈ ਹੈ, ਮੈਂ ਨੋਟ ਵੀ ਕੀਤਾ।
ਹੂੰ
ਹੋਰ ਵੀ ਕਈ ਸਕੂਲਾਂ 'ਚ ਇੰਪੋ ਇਹਨੂੰ ਐਜ਼ ਏ ਸਬਜੈਕਟ ਇਹਨਾਂ ਨੇ ਇੰਟਰੋਡਿਊਸ ਕਰਦੇ ਪਿਆ। ਆਉਣ ਵਾਲੇ ਟਾਈਮ 'ਚ ਮੈਨੂੰ ਲੱਗਦਾ ਜਿਹੜੀ ਚੈਸ ਦੀ ਗੇਮ ਹੈ, ਕਈ ਹੋਰ ਜ਼ਿਆਦਾ ਸਕੂਲਾਂ 'ਚ ਜਾਂ ਹੋਰ ਦੇਸ਼ਾਂ ਦੇ ਵਿੱਚ ਇਹਨੂੰ ਕੰਪਲਸਰੀ ਕਰ ਦਿੱਤਾ ਜਾਏਗਾ, ਕਿਉਂਕਿ ਸਭ ਨੂੰ ਇਹਦਾ ਰਿਜ਼ਲਟ ਦਾ ਬੜਾ ਅੱਛਾ ਗਿਆਨ ਹੈ ਕਿ ਵੀ ਹਾਂ, ਇਹਦੇ ਰਿਜ਼ਲਟਸ ਅੱਛੇ ਨੇ।
ਬਿਲਕੁਲ, ਅਸੀਂ ਉਮੀਦ ਕਰਦੇ ਹਾਂ, ਕਿਉਂਕਿ ਵਾਕਈ ਦੇ ਵਿੱਚ ਬੜੀ ਦਿਮਾਗ ਲਾ ਕੇ ਖੇਡਣ ਵਾਲੀ ਗੇਮ ਹੈ ਤੇ ਜੇ ਕਿਤੇ ਇਸ ਤਰ੍ਹਾਂ ਦਾ ਸਬੱਬ ਬਣ ਜਾਵੇ ਕਿ ਬੱਚੇ ਇਹਦੇ ਵੱਲ ਥੋੜਾ ਜਿਹਾ ਰੁਝਾਨ ਆਪਣਾ ਕਰ ਲੈਣ, ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉਹ ਵੀ ਸ਼ਤਰੰਜ ਦੀ ਬਾਜ਼ੀ ਵਾਂਗ ਬਹੁਤ ਅੱਗੇ ਜਾ ਸਕਦੇ ਨੇ। ਬਹੁਤ ਬਹੁਤ ਸ਼ੁਕਰੀਆ ਰਿਸ਼ੀ ਜੀ, ਆਪਣਾ ਸਮਾਂ ਸਾਨੂੰ ਦੇਣ ਦੇ ਲਈ। Thank you for being with us.
Thank you sir, thank you, thank you.